ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭਦੌੜ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ 855 ਟਰੈਕਟਰ ਵਿਕਾਊ ਆ ਜੀ। ਬਾਕੀ ਵੱਡੀ ਵੀਡੀਓ ਚ ਸਟਾਰਟ ਸਟੂਟ ਕਰਕੇ ਚੰਗੀ ਤਰ੍ਹਾਂ ਚੈੱਕ ਕਰਵਾਇਆ ਵਾ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ?
ਨਾਮ ਝਰਮਲ ਸਿੰਘ ਜੀ।
ਪਿੰਡ?
ਪਿੰਡ ਭਦੌੜ, ਕੋਠੇ ਖਾਨ ਸਿੰਘ ਵਾਲੀ।
ਟਰੈਕਟਰ ਦੱਸੋ ਜੀ ਕਿਹੜਾ ਮਾਡਲ ਆਪਣਾ?
ਇਹ 12 ਮਾਡਲ ਆ ਬਾਈ।
ਹਾਂਜੀ।
12ਵੇਂ 11 12ਵੇਂ ਦੇ ਮੰਨ ਲਾ 11ਵੇਂ ਮਹੀਨੇ ਦੀ 25 ਤਰੀਕ ਦਾ ਨਿਕਲਿਆ ਵਾ।
ਠੀਕ ਆ।
ਹਾਂਜੀ।
ਠੀਕ ਆ। ਟਾਇਰ ਤੁਸੀਂ ਚੜਵਾਏ ਆ ਕਿ ਪਹਿਲਾਂ ਚੜਾਏ ਸੀ?
ਟਾਇਰ ਬਾਈ ਆਪਾਂ ਚੜਵਾਏ ਸੀਗੇ ਇਹ।
ਠੀਕ ਆ। ਮਗਰਲੇ?
ਪਹਿਲਾਂ ਨਾਲ ਦੇ ਟਾਇਰ ਇਹਦੇ ਸੀਗੇ ਮੰਨ ਲਓ 50 ਕੁ ਪੈਸੇ।
ਠੀਕ ਆ।
ਹਾਂਜੀ।
ਮਗਰਲੇ MRF ਦੇ, ਮੂਰਲੇ ਕਿਹੜੇ ਗੁੱਡੀਅਰ ਦੇ?
ਮੂਹਰਲੇ ਗੁੱਡੀਅਰ ਦੇ ਆ ਬਾਈ।
ਮੂਰਲੇ ਗੁੱਡੀਅਰ ਦੇ।
ਹਾਂਜੀ।
ਚੈੱਕ ਕਰ ਸਕਦੇ ਕੰਡੀਸ਼ਨ ਭਰਾ। ਲਓ ਜੀ।
MRF extra ਦੇ ਆ, ਮੋਟੀ ਗੁੱਡੀ ਵਾਲੇ ਆ ਇਹ।
ਐਕਸਟਰਾ MRF।
ਹਾਂਜੀ। ਹਾਂਜੀ।
ਪਾਵਰ ਸਟੀਅਰਿੰਗ ਹੈ?
Power steering.
ਠੀਕ ਆ।
ਤੇਲ ਬ੍ਰੇਕ, ਟੌਪ ਮਾਡਲ, ਡਬਲ ਪੰਪ।
ਤੇਲ ਬ੍ਰੇਕ।
ਹਾਂਜੀ।
ਠੀਕ ਆ। ਲੋ ਭਰਾ, ਚੈੱਕ ਕਰ ਸਕਦੇ ਹੋ ਪਾਵਰ ਸਟੀਅਰਿੰਗ ਤੇ ਆ ਕੇ ਚੈੱਕ ਤਸੱਲੀ ਤੁਸੀਂ ਕਰ ਸਕਦੇ ਹੋ ਭਰਾ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਬਾਈ ਦਾ ਨੰਬਰ ਟਾਈਟਲ ਵਿੱਚ। ਠੀਕ ਹੈ ਜੀ। ਲਓ ਜੀ ਕੰਡੀਸ਼ਨ ਲੁੱਕ, ਬਾਕੀ ਵੱਡੀ ਵੀਡੀਓ ਬਣਾਈ ਉਹਦੇ ਚੈੱਕ ਕਰ ਸਕਦੇ ਹੋ ਭਰਾ। ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਠੀਕ ਆ। ਲਓ ਜੀ, ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.